ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਦੋ ਜਗ੍ਹਾ ਤੋਂ ਜਿਹੜੀ ਖਬਰ ਆ ਰਹੀ ਆ, ਬਹੁਤ ਦੁਖਦਾਈ ਖਬਰ ਆ। ਆਹ ਤੁਹਾਡੇ ਸਾਹਮਣੇ ਆ, ਗੜਾ ਇੰਨਾ ਜ਼ਿਆਦਾ ਪਿਆ ਵੀ ਕਣਕ ਦੇ ਜਿਹੜੇ ਆ ਛਿੱਟੇ ਬਿਲਕੁਲ ਉੱਤੋਂ ਝਾੜ ਹੀ ਦਿੱਤੇ ਆ। ਕਣਕ ਵੱਢ ਰਿਹਾ ਸੀ ਕਿਸਾਨ, ਆਪਦੀ ਮਸਾਂ ਜਾਨ ਉਹਨਾਂ ਨੇ ਲੁਕ ਲੱਕ ਕੇ ਬਚਾਈ ਆ। ਤੁਹਾਡੇ ਸਾਹਮਣੇ ਕਿਸ ਤਰ੍ਹਾਂ ਉੱਪਰ ਪੱਲੀਆਂ ਜਾਂ ਦੂਜੀਆਂ ਚੀਜ਼ਾਂ ਲੈ ਕੇ ਆਪਣੀ ਜਾਨ ਜਿਹੜੀ ਆ ਬਚਾਉਣ ਡਏ ਆ। ਗੜਾ ਬਹੁਤ ਜ਼ਿਆਦਾ ਪਿਆ, ਮੀਂਹ ਹਨੇਰੀ ਇੰਨੀ ਤੇਜ਼ ਆਇਆ ਵੀ 6 ਮਹੀਨਿਆਂ ਦੀ ਫਸਲ ਵਿਚਾਰੇ ਕਿਸਾਨ ਦੀ। ਸੱਚਾ ਹੀ ਕਿਸਾਨ ਜਿਹੜਾ ਵਾ ਉਹ ਵਿਚਾਰਾ ਰੌਲਾ ਪਾਉਂਦਾ ਵਾ ਵੀ ਮੇਰੀ ਫਸਲ ਦਾ ਕੋਈ ਇੰਸ਼ੋਰੈਂਸ ਨਹੀਂ, ਕੋਈ ਕੁਛ ਨਹੀਂ ਮਿਲਣਾ, ਕੋਈ ਖਰਾਬਾ ਨਹੀਂ ਮਿਲਣਾ। ਅਤੇ ਆਹ 6 ਮਹੀਨੇ ਜਿਹਦੀ ਉਡੀਕ ਦੇ ਵਿੱਚ ਸੀ ਅਤੇ ਉਹ ਇੱਕ 5-7 ਮਿੰਟਾਂ ਦੇ ਵਿੱਚ ਝਾੜ ਕੇ ਸਾਰੀ ਉਹ ਬੰਨੇ ਕਰ ਦਿੱਤੀ ਆ। ਅਤੇ ਦੂਸਰੇ ਪਾਸੇ ਇੱਕ ਬਠਿੰਡੇ ਤੋਂ ਖਬਰ ਆ ਰਹੀ ਹੈ, ਜਿੱਥੇ ਅੱਗ ਲੱਗਣ ਕਾਰਨ ਬਹੁਤ ਨੁਕਸਾਨ ਜਿਹੜਾ ਵਾ ਉਹ ਕਿਸਾਨ ਦਾ ਹੋਇਆ ਵਾ। ਅਤੇ ਕੋਈ ਉੱਥੇ ਫਾਇਰ ਬ੍ਰਿਗੇਡ ਵਾਲਾ, ਦੂਜਾ ਤੀਜਾ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ। ਅਤੇ ਜਦੋਂ ਪਰਾਲੀ ਨੂੰ ਅੱਗ ਲੱਗਦੀ ਆ, ਉਦੋਂ ਜਿਹੜੇ ਆ ਪਤਾ ਨਹੀਂ ਕਿੱਥੋਂ ਜਿਹੜੇ ਆ 5-7 ਮਿੰਟਾਂ ਦੇ ਵਿੱਚ ਜਿਹੜੇ ਅਫਸਰ ਉੱਥੇ ਪਹੁੰਚ ਜਾਂਦੇ ਆ, ਪਰ ਜਦੋਂ ਕਿਸਾਨ ਦੀ ਕਣਕ ਨੂੰ ਅੱਗ ਲੱਗੀ ਹੁੰਦੀ ਆ, ਉਦੋਂ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਕਿਹੜੀ ਗੂੜ੍ਹੀ ਨੀਂਦ ਵਿੱਚ ਸੁੱਤਾ ਹੁੰਦਾ, ਉਦੋਂ ਨਹੀਂ ਪਹੁੰਚਦਾ। ਸੋ ਕਿਤੇ ਨਾ ਕਿਤੇ ਕਿਸਾਨ ਜਿਹੜਾ ਵਾ ਉਹ ਹਰੇਕ ਪਾਸੋਂ ਜਿਹੜਾ ਵਾ ਉਹ ਉਹਨੂੰ ਮਾਰ ਵੱਜਣ ਡਈ ਆ। ਸੋ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ।